ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਅੱਜ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਪੁਰਾਣੇ ਬਜ਼ੁਰਗਾਂ ਦੁਆਰਾ ਦੱਸੀਆਂ ਕੁਝ ਜ਼ਰੂਰੀ ਗੱਲਾਂ ਤੁਹਾਡੇ ਜ਼ਰੂਰ ਕੰਮ ਆਉਣਗੀਆਂ। ਨੰਬਰ ਇੱਕ, ਰਾਤ ਨੂੰ ਦੁੱਧ ਵਿੱਚ ਗੁੜ ਪਾ ਕੇ ਪੀਓ, ਇਹ ਹੱਡੀਆਂ ਨੂੰ ਮਜ਼ਬੂਤ ਕਰਦਾ ਹੈ ਅਤੇ ਖੂਨ ਵੀ ਵਧਾਉਂਦਾ ਹੈ। ਨੰਬਰ ਦੋ, ਗੋਡਿਆਂ ਦੇ ਦਰਦ ਲਈ ਗਰਮ ਨਮਕੀਨ ਪਾਣੀ ਨਾਲ ਟਕੋਰ ਕਰੋ, ਆਰਾਮ ਮਿਲੇਗਾ। ਨੰਬਰ ਤਿੰਨ, ਸਿਰ ਦੇ ਦਰਦ ਵਾਲੇ ਲੋਕ ਪਾਲਕ ਨਾ ਖਾਣ, ਕਿਉਂਕਿ ਇਸ ਵਿੱਚ ਫਲੇਟ ਨਾਂ ਦਾ ਤੱਤ ਹੁੰਦਾ ਹੈ, ਉਸ ਨਾਲ ਸਿਰ ਦਰਦ ਹੁੰਦਾ ਹੈ। ਨੰਬਰ ਚਾਰ, ਚਿਹਰੇ ਤੇ ਕਾਲੇ ਤਿਲਾਂ ਲਈ ਗੋਭੀ ਦੇ ਫੁੱਲ ਦੀ ਰਸ ਨਾਲ ਮਸਾਜ ਕਰੋ, ਕਾਲੇ ਤਿਲ ਹਟ ਜਾਣਗੇ। ਨੰਬਰ ਪੰਜ, ਪੇਟ ਦੀ ਸਮੱਸਿਆਵਾਂ ਲਈ ਅੰਗੂਠੇ ਉੱਪਰ ਕਾਲਾ ਧਾਗਾ ਬੰਨੋ, ਇਸ ਨਾਲ ਐਕੂਪ੍ਰੈਸ਼ਰ ਪੁਆਇੰਟ ਦਬ ਜਾਂਦਾ ਹੈ। ਨੰਬਰ ਛੇ, ਅੰਕੁਰਿਤ ਛੋਲੇ ਨਾਸ਼ਤੇ ਵਿੱਚ ਖਾਣ ਨਾਲ ਦਿਨ ਭਰ ਤਾਜ਼ਗੀ ਮਿਲਦੀ ਹੈ। ਨੰਬਰ ਸੱਤ, ਸਰਦੀਆਂ ਵਿੱਚ ਮੂੰਗਫਲੀ ਬਲੱਡ ਸਰਕੂਲੇਸ਼ਨ ਨੂੰ ਸੁਧਾਰਦੀ ਹੈ, ਕਿਉਂਕਿ ਇਸ ਵਿੱਚ ਪ੍ਰੋਟੀਨ ਅਤੇ ਫੈਟ ਕਾਫੀ ਮਾਤਰਾ 'ਚ ਹੁੰਦੀ ਹੈ। ਨੰਬਰ ਅੱਠ, ਥਕਾਵਟ ਜ਼ਿਆਦਾ ਹੋਵੇ ਤਾਂ ਜ਼ਿਆਦਾ ਪਾਣੀ ਪੀਓ। ਨੰਬਰ ਨੌ, ਖਜੂਰ ਅਤੇ ਇਲਾਇਚੀ ਨਾਲ ਜਵਾਨੀ ਬਰਕਰਾਰ ਰਹਿੰਦੀ ਹੈ। ਨੰਬਰ ਦਸ, ਜਾਮਣ ਖਾਣ ਨਾਲ ਖਾਂਸੀ ਅਤੇ ਮੂੰਹ ਦੀ ਬਦਬੂ ਦੂਰ ਹੁੰਦੀ ਹੈ। ਨੰਬਰ ਗਿਆਰਾਂ, ਨਿੰਬੂ ਦਾ ਰਸ ਮਲਾਈ ਵਿੱਚ ਮਿਲਾ ਕੇ ਚਿਹਰੇ ਤੇ ਲਗਾਉਣ ਨਾਲ ਚਿਹਰੇ ਦਾ ਰੰਗ ਗੋਰਾ ਹੋ ਜਾਂਦਾ ਹੈ। ਨੰਬਰ ਬਾਰਾਂ, ਕਾਲੀ ਮਿਰਚ ਪਾਣੀ ਨਾਲ ਖਾਣ ਨਾਲ ਇਨਸਾਨ ਜਵਾਨ ਰਹਿੰਦਾ ਹੈ। ਨੰਬਰ ਤੇਰਾਂ, ਜਲੇਬੀ ਵਾਲਾ ਗਰਮ ਦੁੱਧ ਜੋੜਾਂ ਦੇ ਦਰਦ ਲਈ ਕਾਫੀ ਫਾਇਦੇਮੰਦ ਹੁੰਦਾ ਹੈ। ਨੰਬਰ ਚੌਦਾਂ, ਸ਼ਹਿਦ ਅਤੇ ਆਲੂ ਨਾਲ ਚਿਹਰੇ ਦੀ ਰੰਗਤ ਸੁਧਰਦੀ ਹੈ। ਨੰਬਰ ਪੰਦਰਾਂ, ਰਾਤ ਨੂੰ ਸੌਣ ਤੋਂ ਪਹਿਲਾਂ ਸੌਂਫ ਖਾਓ, ਅੱਖਾਂ ਦੀ ਰੌਸ਼ਨੀ ਤੇਜ਼ ਹੋਵੇਗੀ ਅਤੇ ਪਾਚਨ ਕਿਰਿਆ ਵਿੱਚ ਵੀ ਸੁਧਾਰ ਹੁੰਦਾ ਹੈ। ਨੰਬਰ ਸੋਲਾਂ, ਅੱਖਾਂ ਦੀਆਂ ਸਮੱਸਿਆਵਾਂ ਲਈ ਮੇਥੀ ਦੇ ਦਾਣੇ ਦਾ ਪਾਣੀ ਪੀਓ। ਨੰਬਰ ਸਤਾਰਾਂ, ਜੋੜਾਂ ਦੇ ਦਰਦ ਲਈ ਦਾਲਚੀਨੀ ਦਾ ਦੁੱਧ ਪੀਓ। ਨੰਬਰ ਅਠਾਰਾਂ, ਖੀਰੇ ਨਾਲ blood pressure, blood sugar control ਹੁੰਦਾ ਹੈ। ਨੰਬਰ ਉੱਨੀ, ਗੰਢਾਂ ਹੋ ਜਾਣ ਸਰੀਰ ਦੇ ਉੱਤੇ ਤੇ ਇਸ ਲਈ ਸੀਤਾਫਲ ਦੀ ਪੋਟਲੀ ਬੰਨੋ, ਗੰਢਾਂ ਤੋਂ ਆਰਾਮ ਮਿਲੇਗਾ। ਨੰਬਰ ਵੀਹ, ਦਹੀਂ ਨਾਲ ਵਾਲਾਂ ਨੂੰ ਧੋਣ ਨਾਲ ਵਾਲ ਸੁੰਦਰ ਹੋ ਜਾਂਦੇ ਹਨ। ਨੰਬਰ ਇੱਕੀ, ਖੁਰਾਕ ਘਟਾਉਣ ਨਾਲ ਲੰਬੀ ਉਮਰ ਮਿਲਦੀ ਹੈ। ਨੰਬਰ ਬਾਈ, ਮੱਛਰ ਦੇ ਕੱਟਣ ਉੱਪਰ ਨਿੰਬੂ ਲਗਾਓ। ਨੰਬਰ ਤੇਈ, ਨਿੰਮ ਦੇ ਪੱਤੇ ਚਬਾਉਣ ਨਾਲ ਚਿਹਰੇ ਦੇ ਦਾਗ ਧੱਬੇ ਦੂਰ ਹੋ ਜਾਂਦੇ ਹਨ, ਕਿਉਂਕਿ ਇਸ ਵਿੱਚ ਚਮੜੀ ਸੰਬੰਧਿਤ ਬਿਮਾਰੀਆਂ ਹਟਾਉਣ ਵਾਲੇ ਤੱਤ ਹੁੰਦੇ ਹਨ। ਨੰਬਰ ਚੌਵੀ, ਅਦਰਕ ਵਾਲੀ ਚਾਹ ਗਲੇ ਦੇ ਇਨਫੈਕਸ਼ਨ ਲਈ ਚੰਗੀ ਹੁੰਦੀ ਹੈ। ਨੰਬਰ ਪੱਚੀ, ਜੈਤੂਨ ਦੇ ਤੇਲ ਦੀਆਂ ਕੁਝ ਬੂੰਦਾਂ ਦਿਲ ਨੂੰ ਮਜ਼ਬੂਤ ਕਰਦੀਆਂ ਹਨ।
ਨੰਬਰ ਛੱਬੀ, ਸਿਰਹਾਣੇ ਤੋਂ ਬਚੋ, ਇਹ ਰੀੜ੍ਹ ਦੀ ਹੱਡੀ ਲਈ ਨੁਕਸਾਨਦਾਇਕ ਹੋ ਸਕਦਾ ਹੈ। ਨੰਬਰ ਸਤਾਈ, ਜ਼ਮੀਨ 'ਤੇ ਸੌਣ ਨਾਲ ਕਮਰ ਦਰਦ ਦੂਰ ਹੁੰਦਾ ਹੈ। ਨੰਬਰ ਅਠਾਈ, ਅੰਜੀਰ ਭਿਉਂ ਕੇ ਖਾਣ ਨਾਲ ਕਬਜ਼ ਦੀ ਸਮੱਸਿਆ ਦੂਰ ਹੁੰਦੀ ਹੈ ਅਤੇ ਪਾਚਨ ਪ੍ਰਕਿਰਿਆ ਸੁਧਰਦੀ ਹੈ। ਨੰਬਰ ਉਨੱਤੀ, ਖਰੌਂਡੇ ਖਾਣ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਹਨ। ਨੰਬਰ ਤੀਹ, ਤਲੀਆਂ 'ਤੇ ਵਿਕਸ ਲਗਾਉਣ ਨਾਲ ਖਾਂਸੀ ਦੂਰ ਹੋ ਜਾਂਦੀ ਹੈ। ਨੰਬਰ ਇਕੱਤੀ, ਪੁਦੀਨਾ ਅਤੇ ਮਿਸਰੀ ਨਾਲ ਪੀਰੀਅਡ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਨੰਬਰ ਬੱਤੀ, ਉਬਲੇ ਆਲੂ ਦਾ ਪਾਣੀ ਵਾਲਾਂ ਨੂੰ ਸਫੇਦ ਹੋਣ ਤੋਂ ਰੋਕਦਾ ਹੈ। ਨੰਬਰ ਤੇਤੀ, ਦਿਨ ਵਿੱਚ ਪਾਣੀ ਘੱਟ ਪੀਣ ਨਾਲ ਬੁੱਲ੍ਹਾਂ ਦਾ ਰੰਗ ਕਾਲਾ ਹੋ ਜਾਂਦਾ ਹੈ, ਇਸ ਕਰਕੇ ਪਾਣੀ ਦੀ ਮਾਤਰਾ ਜ਼ਿਆਦਾ ਪੀਓ। ਨੰਬਰ ਚੌਂਤੀ, ਸਵੇਰ ਮੋਬਾਈਲ ਦਾ ਇਸਤੇਮਾਲ ਕਰਨ ਨਾਲ ਸਿਰ ਦਰਦ ਹੋ ਸਕਦਾ ਹੈ। ਨੰਬਰ ਪੈਂਤੀ, ਜ਼ਿਆਦਾ ਚੌਲ ਡਾਇਬਟੀਜ਼ ਦਾ ਕਾਰਨ ਬਣਦੇ ਹਨ, ਇਸ ਲਈ ਘੱਟ ਮਾਤਰਾ ਵਿੱਚ ਹੀ ਖਾਓ। ਨੰਬਰ ਛੱਬੀ ਛੱਤੀ, ਅੰਬ ਖਾਣ ਤੋਂ ਬਾਅਦ ਹਰੀ ਮਿਰਚ ਨਾ ਖਾਓ। ਨੰਬਰ ਸੈਂਤੀ, ਜੰਕ ਫੂਡ ਡਾਇਬਟੀਜ਼ ਨੂੰ ਵਧਾਉਂਦਾ ਹੈ, ਇਸ ਕਰਕੇ ਇਸ ਤੋਂ ਪਰਹੇਜ਼ ਕਰੋ। ਨੰਬਰ ਅਠੱਤੀ, ਫੈਟੀ ਲੀਵਰ ਵਾਲੇ ਦੁੱਧ ਨਾ ਪੀਣ, ਕਿਉਂਕਿ ਇਸ ਨਾਲ ਸਰੀਰ ਵਿੱਚ ਸੋਜ ਪੈਂਦੀ ਹੈ। ਨੰਬਰ ਉਨਤਾਲੀ, ਰੁੱਖੀ ਤਵਚਾ ਵਾਲੇ ਨਾਸਪਾਤੀ ਖਾਓ, ਇਸ ਨਾਲ ਕਈ ਤਰ੍ਹਾਂ ਦੇ ਵਿਟਾਮਿਨ ਮਿਲਦੇ ਹਨ। ਨੰਬਰ ਚਾਲੀ, ਦੁੱਧ ਵਿੱਚ ਛੁਹਾਰੇ ਪਾ ਕੇ ਪੀਣ ਨਾਲ ਚਿਹਰੇ ਤੋਂ ਬੁਢਾਪਾ ਦੂਰ ਹੁੰਦਾ ਹੈ, ਕਿਉਂਕਿ ਇਸ ਵਿੱਚ ਕਈ ਤਰ੍ਹਾਂ ਦੇ ਪੌਸ਼ਟਿਕ ਤੱਤ ਹੁੰਦੇ ਹਨ। ਨੰਬਰ ਇਕਤਾਲੀ, ਠੰਡਾ ਪਾਣੀ ਦੰਦਾਂ ਲਈ ਨੁਕਸਾਨਦਾਇਕ ਹੁੰਦਾ ਹੈ, ਇਸ ਕਰਕੇ ਕੋਸਾ ਪਾਣੀ ਹੀ ਵਰਤੋ। ਨੰਬਰ ਬਤਾਲੀ, ਰੋਜ਼ ਦੁੱਧ ਪੀਣਾ ਸਿਹਤ ਲਈ ਲਾਭਕਾਰੀ ਹੁੰਦਾ ਹੈ। ਨੰਬਰ ਤਰਤਾਲੀ, ਸਰ੍ਹੋਂ ਦੇ ਤੇਲ ਨਾਲ ਮਾਲਿਸ਼ ਕਰਕੇ ਵਾਲ ਲੰਬੇ ਹੋ ਜਾਂਦੇ ਹਨ। ਨੰਬਰ ਚੁਤਾਲੀ, ਸਿਰ ਦਰਦ ਵਾਲੇ ਪਾਲਕ ਨਾ ਖਾਣ। ਨੰਬਰ ਪੰਤਾਲੀ, ਚੌਲ ਖਾਣ ਤੋਂ ਬਾਅਦ ਤੁਰੰਤ ਪਾਣੀ ਨਾ ਪੀਓ। ਨੰਬਰ ਛਿਆਲੀ, ਕੰਨ ਦੀ ਮੈਲ ਦੂਰ ਕਰਨ ਲਈ ਸਰ੍ਹੋਂ ਦੇ ਤੇਲ ਦੀਆਂ ਕੁਝ ਬੂੰਦਾਂ ਪਾਓ। ਨੰਬਰ ਸੰਤਾਲੀ, ਗਰਮ ਕੱਪੜਿਆਂ ਨਾਲ ਪਰਫਿਊਮ ਦੀ ਬੋਤਲ ਰੱਖੋ। ਨੰਬਰ ਅਠਤਾਲੀ, ਗਰਮ ਦੁੱਧ ਵਿੱਚ ਦੇਸੀ ਘਿਓ ਪਾ ਕੇ ਪੀਣ ਨਾਲ ਸੁੱਕੀ ਖੰਘ ਦੂਰ ਹੋ ਜਾਂਦੀ ਹੈ। ਨੰਬਰ ਉਣੰਜਾ, ਦਲੀਏ ਨਾਲ ਦਿਮਾਗੀ ਕਮਜ਼ੋਰੀ ਦੂਰ ਹੁੰਦੀ ਹੈ, ਕਿਉਂਕਿ ਇਹ ਪੌਸ਼ਟਿਕ ਤੱਤਾਂ ਨਾਲ ਭਰਪੂਰ ਹੁੰਦਾ ਹੈ। ਨੰਬਰ ਪੰਜਾਹ, ਹਰ ਗੱਲ ਨੂੰ ਸੋਚਣ ਨਾਲ ਡਿਪਰੈਸ਼ਨ ਹੋ ਸਕਦਾ ਹੈ। ਨੰਬਰ ਇਕਵੰਜਾ, ਰਾਤ ਦੀ ਰੋਟੀ ਸਵੇਰੇ ਦੁੱਧ ਨਾਲ ਖਾਓ। ਨੰਬਰ ਬਵੰਜਾ, ਅੱਖਾਂ ਵਿੱਚ ਪਾਣੀ ਆਉਣਾ ਨਜ਼ਰ ਦੀ ਕਮਜ਼ੋਰੀ ਨੂੰ ਦਰਸਾਉਂਦਾ ਹੈ। ਨੰਬਰ ਤਰਵੰਜਾ, ਦਿਨ ਵਿੱਚ ਪੈਦਲ ਚੱਲਣ ਨਾਲ ਮਾਨਸਿਕ ਤਣਾਅ ਘਟਦਾ ਹੈ। ਨੰਬਰ ਚੁਰੰਜਾ, ਬਦਾਮ ਦੇ ਤੇਲ ਨਾਲ ਮਾਲਿਸ਼ ਪੇਟ ਘਟਾਉਂਦੀ ਹੈ।
ਨੰਬਰ ਪਚਵੰਜਾ, ਪਿਆਜ਼ ਦੀ ਖੁਸ਼ਬੂ ਦਿਲ ਨੂੰ ਮਜ਼ਬੂਤ ਕਰਦੀ ਹੈ। ਨੰਬਰ ਛਪੰਜਾ, ਜ਼ਿਆਦਾ ਸੋਚਣ ਨਾਲ ਚਿਹਰੇ ਉੱਤੇ ਝੁਰੜੀਆਂ ਪੈ ਜਾਂਦੀਆਂ ਹਨ। ਨੰਬਰ ਸਤਵੰਜਾ, ਸਫੇਦ ਪਿਆਜ਼ ਵਾਲਾਂ ਦੇ ਰਸਤੇ ਲਾਉਣ ਨਾਲ ਵਾਲ ਝੜਨ ਤੋਂ ਰੁਕਦਾ ਹੈ। ਨੰਬਰ ਅਠਵੰਜਾ, ਕਾਜੂ ਨਜ਼ਰ ਅਤੇ ਦਿਮਾਗ ਤੇਜ਼ ਕਰਦੇ ਹਨ ਕਿਉਂਕਿ ਇਸ ਵਿੱਚ ਗੁੱਡ ਫੈਟ ਹੁੰਦੇ ਹਨ। ਨੰਬਰ ਉਣਾਹਠ, ਖਾਣੇ ਤੋਂ ਬਾਅਦ ਨੀਂਦ ਆਉਣ ਦਾ ਕਾਰਨ ਖੂਨ ਦਾ ਵਹਾਅ ਘਟਣਾ ਹੁੰਦਾ ਹੈ। ਨੰਬਰ ਸੱਠ, ਪੇਟ ਦੇ ਬਲ ਸੌਣ ਨਾਲ ਜਲਦੀ ਬੁਢਾਪਾ ਆਉਂਦਾ ਹੈ। ਨੰਬਰ ਇਕਾਹਠ, ਗਰਮ ਪਾਣੀ ਨਾਲ ਚਿਹਰਾ ਨਾ ਧੋਵੋ। ਨੰਬਰ ਬਾਹਠ, ਤੇਜ਼ ਚੱਲਣ ਵਾਲੇ ਲੋਕ ਕਦੇ ਢਿੱਲੇ ਨਹੀਂ ਹੁੰਦੇ। ਨੰਬਰ ਤਰੇਹਠ, ਸੂਰਜਮੁਖੀ ਦੇ ਤੇਲ ਨਾਲ ਵਾਲਾਂ ਦੀ ਮਾਲਿਸ਼ ਕਰੋ। ਨੰਬਰ ਚੌਂਹਠ, ਲੱਕੜ ਦਾ ਕੰਘਾ ਵਾਲਾਂ ਲਈ ਚੰਗਾ ਹੁੰਦਾ ਹੈ। ਨੰਬਰ ਪੈਂਹਠ, ਪੇਟ ਦੀ ਚਰਬੀ ਘਟਾਉਣ ਲਈ ਨਿੰਬੂ ਪਾਣੀ ਪੀਓ। ਨੰਬਰ ਛਿਆਹਠ, ਮੋਟਾਪੇ ਵਾਲੇ ਚਾਵਲ ਨਾ ਖਾਣ। ਨੰਬਰ ਸਤਾਹਠ, ਕਮਰ ਦੇ ਭਾਰ ਸੌਣ ਨਾਲ ਦਰਦ ਹੋ ਸਕਦਾ ਹੈ, ਇਸ ਲਈ ਸਹੀ ਪੋਜ ਵਿੱਚ ਹੀ ਸੌਣ ਦੀ ਕੋਸ਼ਿਸ਼ ਕਰੋ। ਨੰਬਰ ਅਠਾਹਠ, ਘੱਟ ਸੌਣ ਜਾਂ ਜ਼ਿਆਦਾ ਸੌਣ ਨਾਲ ਦੋਵੇਂ ਸਥਿਤੀਆਂ ਸਰੀਰ ਲਈ ਹਾਨੀਕਾਰਕ ਹਨ। ਦਿਨ ਵਿੱਚ ਘੱਟੋ ਘੱਟ ਸੱਤ ਅੱਠ ਘੰਟੇ ਜ਼ਰੂਰ ਸੌਵੋ। ਨੰਬਰ ਉਣਹੱਤਰ, ਸੇਬ ਜਾਂ ਸੇਬ ਦਾ ਜੂਸ ਪੀਣ ਨਾਲ ਊਰਜਾ ਅਤੇ ਸਰੀਰ ਦੀ ਤਾਕਤ ਬਣੀ ਰਹਿੰਦੀ ਹੈ। ਨੰਬਰ ਸੱਤਰ, ਮੋਟਾਪੇ ਦੇ ਸ਼ਿਕਾਰ ਲੋਕਾਂ ਨੂੰ ਚਾਵਲ ਘੱਟ ਅਤੇ ਰੋਟੀ ਸਹੀ ਖਾਣੀ ਚਾਹੀਦੀ ਹੈ। ਕਿਰਪਾ ਕਰਕੇ ਦੋਸਤੋ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਲਿਖਿਓ। ਧੰਨਵਾਦ ਜੀ।